ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸੂਹੀ ਮਹੱਲਾ ਤੀਜਾ ਘਰ ਤੀਜਾ। ਭਗਤ ਜਨਾ ਕੀ ਹਰਿ ਜੀਉ ਰਾਖੈ।
ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਮਹਾਰਾਜ ਦੇ ਪਾਸ ਸਿੱਖਾਂ ਨੂੰ ਪੁੱਛਿਆ, ਮਹਾਰਾਜ ਭਗਤਾਂ ਦੀ ਕੌਣ ਰੱਖਿਆ ਕਰਦਾ ਸੰਸਾਰ ਵਿੱਚ? ਜੇ ਕਿਸੇ ਰਾਜੇ ਦੇ ਕੋਈ ਲੋੜ ਪਵੇ ਕਿਸੇ ਕੰਮ ਦੀ ਤੇ ਉਹ ਆਪਦੇ ਨੌਕਰਾਂ ਨੂੰ ਭੇਜ ਦਿੰਦਾ ਹੈ, ਵਜ਼ੀਰਾਂ ਨੂੰ ਭੇਜ ਸਕਦਾ ਹੈ, ਅਹਿਲਕਾਰਾਂ ਨੂੰ ਭੇਜ ਸਕਦਾ ਹੈ। ਤੇ ਮਹਾਰਾਜ ਪਰਮੇਸ਼ਰ ਆਪ ਹੀ ਰੱਖਿਆ ਕਰਦਾ ਭਗਤਾਂ ਦੀ, ਇਹ ਦੱਸੋ ਕਿ ਉਹ ਆਪਦੇ ਸੇਵਕਾਂ ਨੂੰ ਭੇਜ ਕੇ ਕਰਦਾ ਹੈ। ਤਾਂ ਸੁਣ ਕੇ ਸੰਤਾਂ ਨੇ ਕਿਹਾ, ਭਾਈ ਤੈਨੂੰ ਉੱਤਰ ਦੇਵਾਂਗੇ, ਰਾਜਾ ਆਪਣੀ ਸਭਾ ਤਿਆਰ ਕਰ, ਤਲਾਅ ਦੇ ਤੇ ਫਲਾਣੇ ਤੇ ਚੱਲ ਕੇ ਸਭਾ ਲਾਈ ਤੇ ਫਿਰ ਉੱਥੇ ਚੱਲ ਕੇ ਤੈਨੂੰ ਉੱਤਰ ਦੇਵਾਂਗੇ। ਇਹ ਰਾਜੇ ਨੂੰ ਬਚਨ ਮੰਨ ਕੇ ਅੱਠਵੇਂ ਦਿਨ ਨੂੰ ਸਭਾ ਦੀ ਤਿਆਰੀ ਕਰ ਲਈ। ਸਭਾ ਉੱਥੇ ਜਾ ਕੇ ਲਾਤੀ। ਸੰਤਾਂ ਨੇ ਇੱਕ ਰਬੜ ਦਾ ਬੱਚਾ, ਜਿਵੇਂ ਅੱਜ ਕੱਲ੍ਹ ਦੇ ਨਿਆਣੇ ਜੇ ਬਣੇ ਹੁੰਦੇ ਹੈ, ਇਹੋ ਜਿਹਾ ਪਾਤਸ਼ਾਹ ਦਾ ਇੱਕ ਨਿੱਕਾ ਜਿਹਾ ਟਿੱਕਾ ਸੀ ਗੋਦੀ ਦਾ, ਉਹੋ ਜਿਹਾ ਰੂਪ ਰੰਗ ਵਾਲਾ ਬਣਵਾ ਲਿਆ ਕਿਸੇ ਕਾਰੀਗਰ ਤੋਂ। ਅਤੇ ਜਿਹੜੀ ਗੋਲੀ ਉਹਦੀ ਖੜਾਵੀ ਸੀ ਬੱਚੇ ਦੀ, ਉਹਨੂੰ ਸੰਤਾਂ ਨੇ ਕਿਹਾ, ਬੀਬੀ ਆ ਸਾਡੀ ਮੂਰਤ ਲੈ ਕੇ ਚੱਲ ਤਲਾਅ ਦੇ ਕਿਨਾਰੇ 'ਤੇ ਰਾਜੇ ਦੀ ਸਭਾ ਲੱਗੀ, ਉੱਥੇ ਲੈ ਚੱਲ। ਇਹ ਗੋਲੀ ਨੂੰ ਪਕੜ ਲਈ ਮੂਰਤ। ਜਦੋਂ ਗੋਲੀ ਸਭਾ ਦੇ ਨੇੜੇ ਆਈ, ਸੰਤ ਮਹਾਂਪੁਰਖ ਪਹਿਲਾਂ ਹੀ ਜਾ ਰਹੇ ਸੀ ਸਭਾ ਦੇ ਵਿੱਚ। ਇਹਨਾਂ ਨੇ ਰਾਜੇ ਨੂੰ ਉੱਤਰ ਦੇਣ ਵਾਸਤੇ ਉਹ ਬੱਚਾ ਆਪਣੀ ਗੋਦ 'ਚ ਲੈ ਲਿਆ। ਰਾਜਾ ਬੜਾ ਖੁਸ਼ ਹੋਇਆ, ਕਹਿੰਦੇ ਮੇਰੇ ਪੁੱਤਰ ਦੇ ਬੜੇ ਧੰਨ ਭਾਗ ਹੋਣਗੇ, ਲੰਮੀ ਉਮਰ ਵਾਲਾ ਹੋਊ, ਚੰਗਾ ਰਾਜ ਕਰੂ। ਇਹ ਸੰਤਾਂ ਨੇ ਆਪਦੀ ਕੁੱਛੜ 'ਚ ਪਾ ਲਿਆ ਹੈ। ਇੰਨਾ ਖੁਸ਼ ਹੋਏ, ਇਹਦਾ ਦਿਲ ਉਹਦੇ 'ਚ ਲੱਗ ਗਿਆ। ਸੰਤ ਮਹਾਤਮਾ ਸਭਾ ਦੇ ਆਲੇ ਦੁਆਲੇ ਫਿਰਦੇ ਆ, ਰਾਜੇ ਦੀ ਨਿਗਾਹ ਉਸੇ ਪਾਸੇ ਲੱਗੀ ਹੋਈ ਹੈ। ਬੜੀ ਭਾਰੀ ਅਮੀਰਾਂ ਦੀ, ਫੌਜੀਆਂ ਦੀ ਅਤੇ ਅਹਿਲਕਾਰਾਂ ਦੀ, ਵਜ਼ੀਰਾਂ ਦੀ ਸਭਾ ਲੱਗੀ ਹੋਈ, ਭਰੀ ਹੋਈ ਸਭਾ ਹੈ। ਸੰਤ ਇਸੇ ਪ੍ਰਕਾਰ ਰਾਜੇ ਦੀ ਉਹ ਨਿਗਾਹ ਟਿਕੀ ਹੋਈ ਸੀ। ਆਉਂਦੇ ਆਉਂਦੇ ਤਲਾਅ ਦੇ ਕਿਨਾਰੇ 'ਤੇ ਆ ਗਏ। ਤਲਾਅ ਦੇ ਕਿਨਾਰੇ 'ਤੇ ਆ ਕੇ ਉਹ ਬੱਚੇ ਨੂੰ ਜਿਹੜੀ ਮੂਰਤੀ ਬਣਾਈ ਸੀ ਨਾ ਉਹਦੇ ਸ਼ਾਹਜ਼ਾਦੇ ਦੀ, ਉਹਨੂੰ ਤਲਾਅ 'ਚ ਚਲਾ ਕੇ ਮਾਰਿਆ। ਜੋ ਚਲਾ ਕੇ ਮਾਰਿਆ, ਰਾਜੇ ਦੀ ਹੋਸ਼ ਗੁੰਮ ਹੋ ਗਈ, ਚੇਤਾ ਹੀ ਨਾ ਰਿਹਾ ਕਿਸੇ ਨੂੰ ਕੁਛ ਕਹਿਣ ਦਾ। ਇੱਕਦਮ ਸਣੇ ਕੱਪੜੀ ਵਿੱਚ ਛਾਲ ਜਾ ਮਾਰੀ ਤਲਾਅ ਦੇ। ਜੋ ਛਾਲ ਜਾ ਮਾਰੀ ਤੇ ਜੋ ਮੂਰਤ ਵੇਖੀ, ਉਹਦਾ ਸ਼ਾਹਜ਼ਾਦਾ ਨਹੀਂ ਇੱਕ ਮੂਰਤ ਬਣੀ ਹੋਈ ਹੈ, ਬੜਾ ਸ਼ਰਮਿੰਦਾ ਹੋਇਆ। ਸੰਤ ਕਹਿੰਦੇ, ਕੀ ਗੱਲ ਰਾਜਾ? ਅਕੇ ਮਹਾਰਾਜ ਤੁਸੀਂ ਕੀ ਕੀਤਾ? ਕਹਿਣ ਲੱਗੇ, ਤੇਰਾ ਉੱਤਰ ਦਿੱਤਾ ਹੈ। ਉੱਤਰ ਕੀ ਜੀ? ਅਕੇ ਤੂੰ ਕਹਿੰਦਾ ਸੀ ਨਹੀਂ ਮਹਾਰਾਜ ਸਾਹਿਬ ਆਪਦੇ ਭਗਤਾਂ ਦੀ ਰੱਖਿਆ ਜਦੋਂ ਕਰਦਾ ਹੈ ਉਦੋਂ ਆਪਦੇ ਨੌਕਰਾਂ ਨੂੰ, ਚਾਕਰਾਂ ਨੂੰ, ਸੇਵਕਾਂ ਨੂੰ ਨਹੀਂ ਭੇਜ ਸਕਦਾ।
ਤੇ ਤੂੰ ਬਈ ਅੱਜ ਤਸਵੀਰ ਪਿੱਛੇ ਆਪ ਛਾਲ ਮਾਰੀ ਹੈ। ਕਹਿਣ ਲੱਗਾ ਜੀ ਮੈਨੂੰ ਤਾਂ ਚੇਤਾ ਹੀ ਨਹੀਂ ਰਿਹਾ। ਕਹਿੰਦੇ ਮਹਾਰਾਜ ਨੂੰ ਵੀ ਚੇਤਾ ਨਹੀਂ ਰਹਿੰਦਾ ਭਾਈ ਆਗਿਆ ਦੇਣ ਦਾ ਕਿਸੇ ਨੂੰ, ਆਪ ਹੀ ਪ੍ਰੇਮ ਵਿੱਚ ਲੀਨ ਹੋ ਕੇ ਆਪਦੇ ਪਿਆਰਿਆਂ ਦੀ ਰੱਖਿਆ ਕਰਨ ਤੁਰ ਪੈਂਦੇ ਹੈ। ਸੋ ਗੁਰੂ ਅਮਰਦਾਸ ਸਾਹਿਬ ਉਹ ਬਚਨ ਕਹਿ ਰਹੇ ਹਨ।
ਭਗਤ ਜਨਾ ਕੀ ਹਰਿ ਜੀਉ ਰਾਖੈ,
ਹੇ ਭਾਈ, ਆਪਦੇ ਭਗਤਾਂ ਜਨਾਂ ਦੀ, ਪਿਆਰਿਆਂ ਦੀ ਹਰੀ ਆਪ ਹੀ ਪਰਮੇਸ਼ਰ ਰੱਖਿਆ ਕਰਦਾ ਹੈ।
ਜੁਗ ਜੁਗ ਰਖਦਾ ਆਇਆ ਰਾਮ।
ਇੱਕ ਯੁੱਗ 'ਚ ਕੀ ਜੁਗਾਂ ਜੁਗਾਂ 'ਚੋਂ ਰੱਖਦਾ ਆਇਆ ਹੈ ਪਰਮੇਸ਼ਰ ਰਾਮ। ਹੇ ਭਾਈ, ਸਤਯੁਗ 'ਚ, ਤ੍ਰੇਤੇ 'ਚ, ਦੁਆਪਰ 'ਚ, ਕਲਯੁਗ ਵਿੱਚ।
ਸੋ ਭਗਤ ਜੋ ਗੁਰ
ਸਤਯੁਗ 'ਚ ਧਰੂੰ ਪ੍ਰਹਿਲਾਦ ਦੀ ਰੱਖਿਆ ਕੀਤੀ, ਇਸੇ ਪ੍ਰਕਾਰ ਤ੍ਰੇਤੇ ਦੇ ਅੰਦਰ ਭਵੀਖਣ ਆਦਿਕਾਂ ਦੀ ਰੱਖਿਆ ਕੀਤੀ, ਸੁਗਰੀਵ ਆਦਿਕਾਂ ਦੀ ਰੱਖਿਆ ਕੀਤੀ, ਹਨੂਮਾਨ ਨੂੰ ਆਪਦਾ ਸੇਵਕ ਬਣਾਇਆ। ਦੁਆਪਰ ਵਿੱਚ ਬਿਦਰ ਆਦਿਕਾਂ ਦੀ ਰੱਖਿਆ ਕੀਤੀ, ਕਲਯੁਗ ਵਿੱਚ ਭਾਈ ਲਾਲੋ ਆਦਿਕਾਂ ਦੇ ਕੋਹਲੇ ਦੇ ਪ੍ਰਸ਼ਾਦੇ ਛਕ ਕੇ ਉਹਦੇ 'ਚ ਦੁੱਧ ਕੱਢਿਆ ਤੇ ਮਲਕ ਭਾਗੋ ਦੇ ਪੂੜਿਆਂ ਵਿੱਚੋਂ ਲਹੂ ਕੱਢ ਕੇ ਵਿਖਾਇਆ। ਇਸ ਪ੍ਰਕਾਰ ਜੁਗਾਂ ਜੁਗਾਂ 'ਚ ਰੱਖਦਾ ਆਇਆ ਹੈ।
ਸੋ ਭਗਤ ਜੋ ਗੁਰਮੁਖ ਹੋਵੈ,
ਮਹਾਰਾਜ ਦਾ ਭਗਤ ਉਹ ਹੁੰਦਾ ਜਿਹੜਾ ਗੁਰਾਂ ਦੁਆਰਾ ਹੋਵੇ, ਆਪ ਨਾ ਕੁਝ ਬਣ ਬੈਠੇ ਹੰਕਾਰ ਨਾਲ, ਗੁਰਮੁਖ ਹੋਵੇ, ਅਧਿਕਾਰੀ ਹੋਵੇ।
ਹਉਮੈ ਸ਼ਬਦ ਜਲਾਇਆ ਰਾਮ।
ਗੁਰਮੁਖ ਮਹਾਰਾਜ ਕੌਣ ਹੁੰਦਾ? ਜਿਨ੍ਹਾਂ ਨੂੰ ਭਾਈ ਹਉਮੈ ਨੂੰ ਸ਼ਬਦ ਕਰਕੇ ਜਾਲ ਦਿੱਤਾ ਰਾਮ ਹੇ ਪਿਆਰੇ।
ਹਉਮੈ ਸ਼ਬਦ ਜਲਾਇਆ ਮੇਰੇ ਹਰ ਭਾਇਆ,
ਜਿਨ੍ਹਾਂ ਨੂੰ ਹਉਮੈ ਨੂੰ ਇੱਥੇ ਭਾਈ ਅਵਤਾਰ ਸਿੰਘ ਜੀ ਮੇਰੇ ਕੋਲੇ ਆ ਜਾਓ ਥੋੜ੍ਹਾ ਜਿਹਾ ਜਾਲ ਲਿਆ ਹੈ, ਉਹ ਮੇਰੇ ਅਕਾਲ ਪੁਰਖ ਨੂੰ ਭਾ ਗਏ ਹਨ।
ਮੇਰੇ ਹਰ ਭਾਇਆ। ਜਿਸ ਦੀ ਸਾਚੀ ਬਾਣੀ,
ਜਿਸ ਪਰਮੇਸ਼ਰ ਦੀ ਇਹ ਸਤਨਾਮ ਰੂਪੀ ਸੱਚੀ ਬਾਣੀ ਹੈ, ਜਿਸ ਦੀ ਇਹ ਸੱਚੀ ਬਣਾਵਟ ਹੈ,
ਸੱਚੀ ਭਗਤ ਕਰਹਿ ਦਿਨ ਰਾਤੀ।
ਸੱਚੀ ਪਰਮੇਸ਼ਰ ਦੀ ਭਗਤੀ ਉਹ ਰਾਤ ਨੂੰ ਪ੍ਰੇਮ ਨਾਲ ਕਰਦੇ ਹਨ।
ਗੁਰਮੁਖ ਆਖ ਵਖਾਣੀ।
ਗੁਰਮੁਖਾਂ ਨੇ ਮੁਖੀ ਸਤਿਗੁਰਾਂ ਨੇ ਕਥਨ ਕੀਤੀ ਹੈ, ਅਧਿਕਾਰੀਆਂ ਨੇ ਉਸਦਾ ਅਭਿਆਸ ਕੀਤਾ ਹੈ। ਗੁਰਮੁਖਾਂ ਨੇ ਇਹ ਆਖ ਮੁਖ ਦੁਆਰਾ, ਖਿਆਲਾਂ ਦੁਆਰਾ ਕਥਨ ਕੀਤੀ ਹੈ।
ਭਗਤਾਂ ਕੀ ਚਾਲ ਸੱਚੀ ਅਤ ਨਿਰਮਲ,
ਭਗਤਾਂ ਦੀ ਚਾਲ ਜਿਹੜੀ ਮਰਜ਼ਾਦਾ ਭਗਤੀ ਕਰਨ ਦੀ ਸਚਾਈ ਵਾਲੀ ਹੈ ਅਤੇ ਮਾਇਆ ਦੇ ਮੋਹ ਤੋਂ ਰਹਿਤ ਉਜਲ ਹੈ।
ਨਾਮ ਸੱਚਾ ਮਨ ਭਾਇਆ।
ਉਹਨਾਂ ਦੇ ਮਨ 'ਚ ਸੱਚਾ ਅਕਾਲ ਪੁਰਖ ਦਾ ਨਾਮ ਚੰਗਾ ਲੱਗਿਆ ਹੈ।
ਨਾਨਕ ਭਗਤ ਸੋ ਹੈ ਦਰ ਸਾਚੈ,
ਸਤਿਗੁਰੂ ਜੀ ਕਹਿੰਦੇ ਮਹਾਰਾਜ ਦੇ ਭਗਤ ਸੱਚੇ ਦਰਗਾਹ ਵਿੱਚ, ਸਾਧ ਸੰਗਤ ਰੂਪੀ ਦਰ 'ਚ, ਗਿਆਨ ਵਿੱਚ ਸੱਚੇ ਦੇ 'ਚ ਸੋਹੰਦੇ ਹਨ,
ਜਿਨੀ ਸੱਚੋ ਸੱਚ ਕਮਾਇਆ।
ਜਿਨ੍ਹਾਂ ਨਿਸ਼ਚੈ ਕਰਕੇ ਸੱਚ ਹੀ ਸੱਚ ਦੀ ਕਮਾਈ ਨੂੰ ਕੀਤਾ ਹੈ।
ਹਰ ਭਗਤਾਂ ਕੀ ਜਾਤ ਪਤ ਹੈ,
ਹਰੀ ਅਕਾਲ ਪੁਰਖ ਆਪਦੇ ਭਗਤਾਂ ਦੀ ਜਾਤ ਉੱਤਮ ਜਿਹੜੀ ਹੈ, ਕੁਲ ਵੀ ਉਚਿਤ ਕੋਲ ਤੇ ਪਤ ਇੱਜ਼ਤ ਰੋ ਵੀ ਨਿਰਬਕਾਰ ਰੱਖਣ ਦੀ ਆਪ ਹੀ ਹਰੀ ਜਾਤ ਬੁੱਧੀ ਤੇ ਪਤੀ ਦੀ ਪ੍ਰਾਪਤੀ ਵਾਲਾ ਜੋ ਆਤਮ ਵਿਚਾਰ ਹੈ, ਇਹ ਵੀ ਭਗਤਾਂ ਜਾਂਦੀ ਆਪ ਹੀ ਹਰੀ ਹੈ ਪਤ।
ਭਗਤ ਹਰ ਕੈ ਨਾਮ ਸਮਾਣੇ ਰਾਮ।
ਭਗਤ ਜਨ ਤਾਂ ਹਰੀ ਦੇ ਨਾਮ ਵਿੱਚ ਹੀ ਹਰ ਵਕਤ ਸਮਾਏ ਰਹਿੰਦੇ ਹਨ, ਮਿਲੇ ਰਹਿੰਦੇ ਹਨ। ਹੇ ਭਾਈ,
ਹਰ ਭਗਤ ਕਰਹਿ ਵਿੱਚੋਂ ਆਪ ਗਵਾਵਹਿ।
ਪਰਮੇਸ਼ਰ ਦੀ ਭਗਤੀ ਗੁਰਮੁਖ ਕਰਦੇ ਹੈ, ਭਗਤੀ ਕਰਕੇ ਹੰਕਾਰ ਨਹੀਂ ਕਰਦੇ, ਵਿੱਚੋਂ ਆਪਾ ਭਾਵ ਗਵਾਉਂਦੇ ਹਨ।
ਜਿਨ ਗੁਣ ਅਵਗਣ ਪਛਾਣੇ ਰਾਮ।
ਜਿਨ੍ਹਾਂ ਨੂੰ ਜਾਣਿਆ ਕਿ ਔਗਣਾ ਕਰਕੇ ਸਦਾ ਘਾਟਾ ਹੀ ਹੈ ਅਤੇ ਗੁਣਾਂ ਧਾਰਨ ਕਰਕੇ ਸੁੱਖ ਹੀ ਸੁੱਖ ਹੈ, ਜਿਨ੍ਹਾਂ ਨੇ ਗੁਣ ਸਤਸੰਤੋਖ ਆਦਿਕ ਪਛਾਣਨਾ ਕੀਤੇ ਹੈ, ਕਾਮ ਕ੍ਰੋਧ ਆਦਿਕ ਔਗਣਾ ਤਿਆਗ ਪਛਾਣਨਾ ਕੀਤਾ ਚੰਗਾ।
ਗੁਣ ਔਗੁਣ ਪਛਾਣੈ ਹਰ ਨਾਮ ਵਖਾਣੈ।
ਉਹ ਜਾਣਦੇ ਆ ਗੁਣ ਸਕਾਮ ਕਰਮਾਂ ਕਰਕੇ ਸਵਰਗ ਆਦਿਕਾਂ ਦੀ ਪ੍ਰਾਪਤੀ ਹੈ ਨਾ, ਔਗਣ ਕਾਮ ਆਦਿਕਾਂ ਕਰਕੇ ਨਰਕ ਦੀ ਪ੍ਰਾਪਤੀ ਹੈ। ਇਹਨਾਂ ਨੂੰ ਪਛਾਣ ਕੇ ਦੋਹਾਂ ਨੂੰ ਵਿਧਨ ਖੇਦ ਨੂੰ ਤਿਆਗ ਦਿੱਤਾ ਹੈ। ਹਰ ਨਾਮ ਵਖਾਣਾ, ਪਰਮੇਸ਼ਰ ਦੇ ਨਾਮ ਦਾ ਹੀ ਕਥਨ ਕਰਦੇ ਰਹਿੰਦੇ ਹਨ।
ਭੈ ਭਗਤ ਮੀਠੀ ਲਾਗੀ।
ਉਹਨਾਂ ਦੇ ਅੰਦਰ ਪਰਮੇਸ਼ਰ ਦਾ ਭੈ ਹੈ, ਹਰ ਵਕਤ ਅੰਗ ਸੰਗ ਜਾਣਦੇ ਹੈ। ਮਹਾਰਾਜ ਦੀ ਭਗਤੀ ਮਿੱਠੀ ਪਿਆਰੀ ਲੱਗਿਆਈ ਹੈ।
ਅਨ ਦਿਨ ਭਗਤ ਕਰਹਿ ਦਿਨ ਰਾਤੀ।
ਰਾਤ ਨੇ ਭਗਤੀ ਕਰਦੇ ਹੈ ਅਤੇ ਦਿਨ ਰਾਤੀ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਉਹਨਾਂ ਨੂੰ।
ਘਰ ਹੀ ਮਹਿ ਬੈਰਾਗੀ।
ਘਰ ਗ੍ਰਸਤ ਵਿੱਚ ਰਹਿੰਦੇ ਹੀ ਵਿਰਾਗ ਹੈ, ਘਰ-ਬਾਰ ਛੱਡ ਕੇ ਸੁਆਹ ਨਹੀਂ ਉਹ ਸਿਰ 'ਚ ਪਾਉਂਦੇ। ਘਰ ਹੀ ਮੈਂ ਵਿਰਾਗ, ਗ੍ਰਸਤ ਵਿੱਚ ਰਹਿੰਦੇ ਹੋਏ ਵਿਰਾਗ ਧਾਰੀ ਰੱਖਦੇ ਹਨ ਅਤੇ ਘਰ ਸਤਸੰਗਤ ਦੇ ਵਿੱਚ ਹੀ ਵਿਰਾਗ ਚੜ੍ਹਿਆ ਹੈ। ਘਰ ਅੰਤःਕਰਨ ਦੇ ਅੰਦਰ ਹੀ ਦੇਹ ਆਦਿਕ ਅਧਿਆਸ ਤੋਂ ਵਿਰਾਗ ਦੇ ਸਹਿਤ ਰਹਿੰਦੇ ਹਨ।
ਭਗਤੀ ਰਾਤੇ ਸਦਾ ਮਨ ਨਿਰਮਲ।
ਜਿਹੜੇ ਮਹਾਰਾਜ ਦੀ ਭਗਤੀ 'ਚ ਰਤੇ ਸਦਾ ਉਹਨਾਂ ਦਾ ਮਨ ਸ਼ੁੱਧ ਹੈ।
ਹਰ ਜੀਉ ਵੇਖੈ ਸਦਾ ਨਾਲੇ।
ਐਸਾ ਸ਼ੁੱਧ ਪਵਿੱਤਰ ਮਨ ਹੈ ਜਿਵੇਂ ਸ਼ੀਸ਼ੇ 'ਚ ਮੂੰਹ ਵੇਖ ਲਈਦਾ ਹੈ, ਇਉਂ ਵਾਹਿਗੁਰੂ ਜੀ ਨੂੰ ਸਦਾ ਆਪਣੇ ਹਿਰਦੇ ਦੇ ਨਾਲ ਵੇਖਦੇ ਹਨ। ਐਸੀ ਸਫਾਈ ਉਹਨਾਂ ਦੇ ਹਿਰਦੇ ਦੀ।
ਨਾਨਕ ਸੇ ਭਗਤ ਹਰ ਕੈ ਦਰ ਸਾਚੇ।
ਸਤਿਗੁਰੂ ਜੀ ਕਹਿੰਦੇ ਨੇ ਹਰੀ ਦੇ ਭਗਤ ਸੱਚੇ ਦੇ ਦਰ 'ਚ ਸਫਲੇ ਹਨ, ਸਚਾਈ ਵਾਲੇ ਹਨ, ਦਰਗਾਹ ਵਿੱਚ ਦਰ ਗਿਆਨ 'ਚ ਸਥਿਤ ਹੋ ਕੇ
ਅਨ ਦਿਨ ਨਾਮ ਸਮਾਲੇ।
ਜਿਹੜੇ ਰਾਤ ਨੇ ਮਹਾਰਾਜ ਦੇ ਨਾਮ ਨੂੰ ਸੰਭਾਲਦੇ ਯਾਦ ਕਰਦੇ ਹਨ।
ਮਨਮੁਖ ਭਗਤ ਕਰਹਿ ਬਿਨ ਸਤਿਗੁਰ।
ਬਿਨਾਂ ਸਤਿਗੁਰਾਂ ਦੇ ਉਪਦੇਸ਼ ਤੋਂ ਮਨਮੁਖ ਲੋਕ ਗਾਉਣਾ, ਵਜਾਉਣਾ, ਨੱਚਣਾ, ਟੱਪਣਾ ਇਹ ਭਗਤੀ ਕਰਦੇ ਹਨ।
ਬਿਨ ਸਤਿਗੁਰ ਭਗਤ ਨਾ ਹੋਈ ਰਾਮ।
ਸਤਿਗੁਰੂ ਸਾਹਿਬ ਦੇ ਉਪਦੇਸ਼ ਕਮਾਏ ਤੋਂ ਬਗੈਰ ਸਭ ਇਸ ਭਗਤੀ ਕਾ ਕੋਈ ਜਾਣੇ ਭੇਉ, ਸਭ ਮੇਰਾ ਪ੍ਰਭ ਆਤਮ ਦੇਉ, ਭਗਤੀ ਹੋ ਨਹੀਂ ਸਕਦੀ ਰਾਮ ਹੇ ਭਾਈ।
ਹਉ ਮੈਂ ਮਾਇਆ ਰੋਗ ਵਿਆਪੇ।
ਜੇ ਕੋਈ ਭਗਤੀ ਕਰਦਾ ਵੀ ਹੈ ਤਾਂ ਹਉਮੈ ਉਹਨੂੰ ਚਿੰਬੜ ਆਉਂਦੀ ਹੈ। ਮਾਇਆ ਦਾ ਰੋਗ ਅੰਦਰ ਹੀ ਵਿਆਪਿਆ ਹੋਇਆ, ਹੰਕਾਰ ਮਾਇਆ ਕਰਕੇ ਰੋਗ ਅਗਿਆਨ ਆਦਿਕ ਵਿਆਪੇ ਲੱਗੇ ਹੋਏ ਹਨ।
ਮਰ ਜਨਮਹਿ ਦੁਖ ਹੋਈ RAM।
ਇਸ ਕਰਕੇ ਹਉਮੈ ਕਰਕੇ, ਮਾਇਆ ਦੇ ਮੋਹ ਕਰਕੇ, ਅਗਿਆਨ ਦੇ ਰੋਗ ਕਰਕੇ ਜੰਮਦੇ ਮਰਦੇ ਰਹਿੰਦੇ ਹੈ। ਉਹਨਾਂ ਨੂੰ ਜੰਮਣ ਮਰਨ ਦਾ ਦੁੱਖ ਹੀ ਹੁੰਦਾ ਇਹ ਭਾਈ।
ਮਰ ਜਨਮਹਿ ਦੁਖ ਹੋਈ, ਦੂਜੈ ਭਾਇ ਪਰਜ ਵਿਗੋਈ।
ਮਰਦੇ ਜੰਮਦੇ ਹੈ, ਈਰਖਾ ਦਾ, ਅਸਹਿਤਾ, ਖੈਤਾ, ਖੀਨਤਾ ਦਾ ਦੁੱਖ ਹੁੰਦਾ ਰਹਿੰਦਾ ਹੈ।
ਦੂਜੈ ਭਾਇ ਪਰਜ ਵਿਗੋਈ।
ਦ્વੈਤ ਭਾਵ ਨੇ ਪਰਜਾ ਸ੍ਰਿਸ਼ਟੀ ਬਗੋਈ ਭੁਲਾ ਹੀ ਦਿੱਤੀ ਹੈ ਪਰਮੇਸ਼ਰ ਤੋਂ।
ਬਿਨ ਗੁਰ ਤਤ ਨਾ ਜਾਣਿਆ।
ਸਤਿਗੁਰਾਂ ਤੋਂ ਬਗੈਰ ਤਤ ਸਿਧਾਂਤ ਨਹੀਂ ਕਿਸੇ ਨੇ ਜਾਣਿਆ ਪਰਮੇਸ਼ਰ ਦਾ।
ਭਗਤ ਵਿਹੂਣਾ ਸਭ ਜਗ ਭਰਮਿਆ।
ਭਗਤੀ ਤੋਂ ਰਹਿਤ ਹੈ ਜਿਹੜਾ ਪੁਰਖ, ਉਹ ਸਾਰਾ ਜਗਤ ਭਰਮਦਾ ਹੀ ਫਿਰਦਾ ਰਹਿੰਦਾ, ਵਿਚਰਦਾ ਰਹਿੰਦਾ ਹੈ।
ਅੰਤ ਗਿਆ ਪਛਤਾਨਿਆ।
ਸ਼ਾਂਤੀ ਨਹੀਂ ਉਹਨੂੰ ਕਿਤੋਂ ਵੀ ਆਉਂਦੀ, ਨਿਸ਼ਚਾ ਨਹੀਂ ਉਹਨੂੰ ਕਿਤੋਂ ਵੀ ਆਉਂਦਾ। ਅੰਤ ਨੂੰ ਪਸ਼ਚਾਤਾਪ ਕਰਕੇ ਹੀ ਜਾਂਦਾ ਹੈ ਸੰਸਾਰ ਤੋਂ।
ਕੋਟ ਮਧੇ ਕਿਨੈ ਪਛਾਣਿਆ।
ਕਰੋੜਾਂ ਦੇ ਵਿੱਚੋਂ ਕੋਈ ਕੋਈ ਹੈ ਕੋਟਨ ਮੈਂ ਨਾਨਕ, ਜਿਸ ਕਿਸੇ ਨੇ ਪਛਾਣਨਾ ਕੀਤਾ ਹੈ।
ਹਰ ਨਾਮਾ ਸੱਚ ਸੋਈ।
ਸੱਚਾ ਹਰੀ ਦਾ ਨਾਮ ਉਹ ਸੋਈ ਸੱਚੇ ਦਾ ਰੂਪ ਹੋ ਗਿਆ ਜਿਹਨੂੰ ਪਛਾਣ ਲਿਆ ਹੈ।
ਨਾਨਕ ਨਾਮ ਮਿਲੈ ਵਡਿਆਈ।
ਸਤਿਗੁਰੂ ਜੀ ਕਹਿੰਦੇ ਨਾਮ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਦੀ ਵਡਿਆਈ ਮਿਲਦੀ ਹੈ।
ਦੂਜੈ ਭਾਇ ਪਤ ਖੋਈ।
ਦ્વੈਤ ਭਾਵ ਵਾਲਿਆਂ ਨੇ ਆਪਦੀ ਇੱਜ਼ਤ ਹੀ ਭਾਈ ਖੋ ਲਈ, ਗਵਾ ਲਈ ਹੈ।
ਭਗਤਾ ਕੈ ਘਰ ਕਾਰਜ ਸਾਚਾ।
ਭਗਤਾਂ ਦੇ ਘਰ ਸਤਸੰਗਤ ਦੇ ਵਿੱਚ ਤਾਂ ਕਾਰਜ ਸੱਚ ਸਰੂਪ ਦੇ ਗਿਆਨ ਦਾ, ਮੋਖ ਦਾ ਕਾਰਜ ਹੈ। ਅਧਿਕਾਰੀ Simran ਕਰਦੇ ਹੈ, ਮੁਕਤ ਹੁੰਦੇ ਹਨ।
ਹਰ ਗੁਣ ਸਦਾ ਬਖਾਣੇ RAM।
ਸੱਚਾ ਕਾਰਜ ਕੀ ਹੈ? ਜੋ ਹਰੀ ਦੇ ਗੁਣਾਂ ਨੂੰ ਸਦਾ ਵਿਖਿਆਨ ਕਰਦੇ ਰਾਮ ਹੇ ਭਾਈ, ਇਹ ਸੱਚਾ ਕੰਮ ਕਰਦੇ ਹਨ, ਕੱਚਾ ਨਹੀਂ, ਵਿਸ਼ਿਆਂ ਵਾਸਤੇ ਨਹੀਂ ਕਰਦੇ।
ਭਗਤ ਖਜ਼ਾਨਾ ਆਪੇ ਦੀਆ।
ਭਗਤੀ ਦਾ ਖਜ਼ਾਨਾ ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਆਪ ਹੀ ਬਖਸ਼ ਦਿੱਤਾ ਹੈ।
ਕਾਲ ਕੰਟਕ ਮਾਰ ਸਮਾਣੇ RAM।
ਉਹਨਾਂ ਨੇ ਗੁਰਮੁਖਾਂ ਨੇ ਕਾਲ ਜਿਹੜਾ ਕੰਟਕ ਬੈਰੀ ਹੈ, ਦੁਖਦਾਇਕ ਹੈ, ਉਹਨੂੰ ਮਾਰ ਕੇ ਵਾਹਿਗੁਰੂ ਦੇ ਸਰੂਪ 'ਚ ਰਾਮ ਹੇ ਭਾਈ ਸਮਾ ਕੇ ਮਿਲ ਗਏ ਹਨ।
ਕਾਲ ਕੰਟਕ ਮਾਰ ਸਮਾਣੇ, ਹਰ ਮਨ ਭਾਣੇ।
ਇਹ ਛੰਦ ਦੀ ਚਾਲ ਉਲਾਲਾ ਇਹਨੂੰ ਕਹਿੰਦੇ ਹਨ। ਕਾਲ ਜਿਹੜਾ ਦੁਖਦਾਇਕ ਉਹਨੂੰ ਮਾਰ ਕਰਕੇ ਵਾਹਿਗੁਰੂ ਦੇ ਸਰੂਪ 'ਚ ਸਮਾ ਗਏ ਹਨ।
ਹਰ ਮਨ ਭਾਣੇ।
ਹਰੀ ਦੇ ਮਨ 'ਚ ਭਾਉਂਦੇ ਹੈ, ਹਰੀ ਦੇ ਭਾਣੇ ਨੂੰ ਮਨ 'ਚ ਮੰਨਦੇ ਹਨ।
ਨਾਮ ਨਿਧਾਨ ਸੱਚ ਪਾਇਆ।
ਉਹਨਾਂ ਨਾਮ ਦਾ ਖਜ਼ਾਨਾ ਸੱਚੇ ਦਾ ਪਾ ਲਿਆ ਹੈ।
ਸਦਾ ਅਖੁੱਟ ਕਦੇ ਨਾ ਨਿਖੁੱਟੈ।
ਮਹਾਰਾਜ ਦਾ ਨਾਮ ਧਨ ਸਦਾ ਮੁੱਕਣ ਤੋਂ ਰਹਿਤ ਹੈ, ਕਦੇ ਮੁੱਕਦਾ ਨਹੀਂ ਹੈ।
ਹਰ ਦੀਆ ਸਹਿਜ ਸੁਭਾਇਆ।
ਹਰੀ ਨੇ ਬਖਸ਼ ਦੇ ਦਿੱਤੀ ਹੈ, ਸੁਤੇ ਸਿੱਧ ਸੁਭਾਵ ਕੀ ਦਾਤ ਕਰੀ ਜਾਓ, ਵਰਤਾਈ ਜਾਓ।
ਹਰ ਜਨ ਊਚੇ ਸਦ ਹੀ ਊਚੇ।
ਹਰੀ ਦੇ ਮਹਾਰਾਜ ਦੇ ਪਿਆਰੇ ਜਨ ਉੱਚੇ ਹੈ। ਜਿਤਨੇ ਦੇਵਤੇ ਹੈ, ਦੈਂਤ ਹੈ, ਦੇਵਤੇ ਹਨ, ਰਿਸ਼ੀ ਹਨ, ਮੁਨੀ ਹਨ, ਪੀਰ ਪੈਗੰਬਰ ਸਭਨਾਂ ਤੋਂ ਉੱਚੇ ਹਨ, ਸਦਾ ਵਾਸਤੇ ਉੱਚੇ ਹਨ। ਤਿੰਨਾਂ ਗੁਣਾਂ ਅਤੀਤ ਹੋਣੇ ਤੇ ਸਾਰੇ ਬਾਕੀ ਦੇ ਤਿੰਨਾਂ ਗੁਣਾਂ ਦੇ ਅੰਦਰ ਹਨ।
ਗੁਰ ਕੈ ਸ਼ਬਦ ਸੁਹਾਇਆ।
ਜਿਨ੍ਹਾਂ ਦਾ ਮਨ ਗੁਰਾਂ ਦੇ ਸ਼ਬਦ ਕਰਕੇ ਸੋਭਨੀਕ ਹੋਇਆ ਹੈ।
ਨਾਨਕ ਆਪੇ ਬਖਸ਼ ਮਿਲਾਏ।
ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਆਪ ਹੀ ਉਹਨਾਂ ਦੇ ਔਗਣਾਂ ਨੂੰ ਬਖਸ਼ ਕੇ, ਸਤਿਗੁਰਾਂ ਦੁਆਰਾ ਬਖਸ਼ ਕੇ ਨਾਮ ਦੀ ਦਾਤ ਆਪਦੇ ਨਾਲ ਮੇਲ ਲਿਆ ਹੈ।
ਜੁਗ ਜੁਗ ਸੋਭਾ ਪਾਇਆ।
ਉਹ ਸਾਰਿਆਂ ਯੁੱਗਾਂ, ਚੌਹਾਂ ਯੁੱਗਾਂ 'ਚ, ਯੁੱਗਾਂ ਯੁੱਗਾਂ 'ਚ ਉਹਨਾਂ ਸੋਭਾ ਨੂੰ ਪਾਉਣਾ ਕੀਤਾ। ਯੁੱਗ ਚੌਂ ਸਾਧਨਾਂ ਦੇ ਯੁੱਗ ਸੰਯੁਕਤ ਹੋ ਕੇ, ਯੁੱਗ ਜੀਵ ਇਸ ਦੀ ਏਕਤਾ ਕਰਕੇ ਸੋਭਾ ਜੈਸਾ ਸਤ ਐਸਾ ਦ੍ਰਿਸ਼ਟਾਨਾ ਸਰੂਪ ਜਿਨ ਜਾਤਾ ਤਿਸੀ ਜਿਹਾ ਸੋਭਾ ਨੂੰ ਪਾਇਆ ਹੈ।